15 ਅਕਤੂਬਰ ਨੂੰ ਪੰਚਾਇਤੀ ਚੋਣਾਂ ਹੋ ਰਹੀਆਂ ਨੇ, ਇਸ ਨੂੰ ਲੈ ਕੇ BDPO ਦਫ਼ਤਰ ਦੇ ਵਿੱਚ ਲੋਕਾਂ ਦੀ ਭੀੜ ਲੱਗੀ ਹੋਈ ਹੈ। ਕੋਈ ਪੰਚ ਦੇ ਫਾਰਮ ਭਰ ਰਿਹਾ, ਕੋਈ ਸਰਪੰਚ ਦੇ ਫਾਰਮ ਭਰ ਰਿਹਾ, ਤੇ ਇਸ ਨੂੰ ਲੈ ਕੇ ਤੁਸੀਂ ਦੇਖੋ ਕਾਫੀ ਲੋਕਾਂ ਨੂੰ ਦੱਸਿਆ ਜਾ ਰਿਹਾ ਕਿ ਮੁਸ਼ਕਲ ਵੀ ਆ ਰਹੀ ਹੈ, ਜਿਸ ਨੂੰ ਲੈ ਕੇ ਕਾਫੀ ਲੋਕ ਖੱਜਲ ਖੁਆਰ ਹੋ ਰਹੇ ਨੇ। ਖੱਜਲ ਖੁਆਰ ਹੁੰਦਿਆਂ ਨੂੰ ਦੇਖ ਕੇ ਜਿਹੜੇ ਸਿਆਸੀ ਲੀਡਰ ਨੇ, ਉਹ ਵੀ ਜਿਹੜੇ ਪਹੁੰਚਣੇ ਸ਼ੁਰੂ ਹੋ ਗਏ ਨੇ ਕਿ ਉਹਨਾਂ ਕੋਲ ਸ਼ਿਕਾਇਤਾਂ ਜਿਹੜੀਆਂ ਪਹੁੰਚ ਰਹੀਆਂ ਨੇ। ਉਸ ਤੋਂ ਬਾਅਦ ਅਫਸਰਾਂ ਨੂੰ ਮਿਲਿਆ ਜਾ ਰਿਹਾ ਹੈ ਕਿ ਕਿਉਂ ਮੁਸ਼ਕਲਾਂ ਆ ਰਹੀਆਂ, ਐਨਓਸੀ ਨੂੰ ਲੈ ਕੇ ਇੱਕ ਪ੍ਰੋਬਲਮ ਆ ਰਹੀ ਹੈ। ਦੂਜੇ ਪਾਸੇ ਕਈਆਂ ਲੋਕਾਂ ਨੂੰ ਫਾਰਮ ਵੀ ਨਹੀਂ ਮਿਲ ਰਹੇ। ਇਸ ਨੂੰ ਲੈ ਕੇ ਪ੍ਰਧਾਨ ਸਾਡੇ ਨਾਲ, ਨਗਰ ਕੌਂਸਲ ਜੀਤੀ ਜੀ ਸਾਡੇ ਨਾਲ ਨੇ ਤੇ ਨਾਲ ਜ਼ਿਲ੍ਹਾ ਪ੍ਰਧਾਨ ਕਾਂਗਰਸ ਦੇ ਨੇ। ਪ੍ਰਧਾਨ ਜੀ, ਪੰਚਾਇਤੀ ਚੋਣਾਂ 15 ਅਕਤੂਬਰ ਨੂੰ ਹੋਣ ਜਾ ਰਹੀਆਂ ਨੇ, ਕਾਫੀ ਲੋਕਾਂ 'ਚ ਉਤਸ਼ਾਹ ਵੀ ਹੈ, ਕਈ ਪਿੰਡਾਂ 'ਚ ਸਹਿਮਤੀ ਬਣ ਗਈ ਹੈ। ਦੂਜੇ ਪਾਸੇ ਕਈ ਲੋਕ BDPO ਦਫ਼ਤਰ ਬਲਾਕ ਦੇ ਵਿੱਚ ਫਾਰਮ ਭਰਨ ਵਾਸਤੇ ਆਏ ਹੋਏ ਨੇ, ਕਈ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮੁਸ਼ਕਲਾਂ ਨੂੰ ਲੈ ਕੇ ਤੁਸੀਂ ਵੀ BDPO ਦਫ਼ਤਰ ਪਹੁੰਚੇ ਹੋ, ਗੱਲਬਾਤ ਵੀ ਹੋਈ ਹੈ BDPO ਨਾਲ, ਕਿਹੜੀ ਕਿਹੜੀ ਮੁਸ਼ਕਲਾਂ ਲੋਕਾਂ ਨੂੰ ਆ ਰਹੀਆਂ ਨੇ, ਕਿਹੜੀਆਂ ਤੁਸੀਂ ਹੱਲ ਕਰਾਈਆਂ?
ਪਹਿਲਾਂ ਤਾਂ ਜੀ ਤੇਜੀ ਜੀ, ਜਿੰਨੇ ਵੀ ਦਰਸ਼ਕ ਤੁਹਾਡਾ ਇਹ ਚੈਨਲ ਦੇਖ ਰਹੇ ਆ, ਉਹਨਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਪਿਆਰ ਭਰੀ ਫਤਿਹ। ਵਧਾਈ ਦੇ ਪਾਤਰ ਨੇ ਉਹ ਪਿੰਡ ਜਿਨ੍ਹਾਂ ਨੇ ਇਕੱਠੇ ਹੋ ਕੇ ਬਿਨਾਂ ਕਿਸੇ ਦਬਾਅ ਤੇ, ਜਿੱਥੇ ਦਬਾਅ 'ਚ ਕੋਈ ਸਹਿਮਤੀ ਹੋਈ ਉਹਨੂੰ ਮੈਂ ਚੰਗਾ ਨਹੀਂ ਮੰਨਦਾ ਲੋਕਤੰਤਰ ਲਈ, ਪਰ ਜਿੱਥੇ ਲੋਕਾਂ ਨੇ ਆਪਣੇ ਆਪਸੀ ਭਾਈਚਾਰਾ ਕਾਇਮ ਰੱਖਦੇ ਹੋਏ ਸਹਿਮਤੀ ਕੀਤੀ ਹੈ, ਉਹ ਲੋਕ, ਉਹ ਪਿੰਡ ਵਧਾਈ ਦੇ ਪਾਤਰ ਹੈ। ਮੈਂ ਸਮਝਦਾ ਉਹਨਾਂ ਪਿੰਡਾਂ 'ਚ ਰੱਬ ਵਸਦਾ। ਪਰ ਜਿੱਥੇ ਚਲੋ ਦੇਖੋ, ਇਹ ਲੋਕਤੰਤਰ ਦਾ ਪਹਿਲਾ ਸਾਡਾ ਪੌੜੀ ਹੈ, ਪਹਿਲੀ ਉਹ ਹੈ, ਜਿੱਥੇ ਵੀ ਹੈਲਦੀ ਸਿਸਟਮ ਹੈ, ਲੜਾਈ ਲੜਨੀ ਕੋਈ ਹਰਜ ਨਹੀਂ, ਇਲੈਕਸ਼ਨ ਲੜਨੀ ਚਾਹੀਦੀ ਹੈ। ਜੇ ਹੁਣ ਅਸੀਂ ਦੋ ਜਿਹੜੇ, ਮੇਰੇ ਤੇ ਨੇਕੀ ਦਾ ਦਿਲ ਕਰਦਾ ਇਲੈਕਸ਼ਨ ਲੜਨ ਨੂੰ, ਨੇਕੀ ਦਾ ਵੀ ਦਿਲ ਕਰਦਾ ਸਰਪੰਚ ਬਣਨ ਨੂੰ, ਮੇਰਾ ਵੀ ਕਰਦਾ। ਤੇ ਹੱਕ ਹੈ, ਨੇਕੀ ਨੂੰ ਵੀ ਹੱਕ ਹੈ, ਮੈਨੂੰ ਵੀ ਹੱਕ ਹੈ ਵੀ ਅਸੀਂ ਆਪਣੀ ਕਿਸਮਤ ਅਜਮਾਈਏ, ਪਰ ਉਹ ਤੋਂ ਬਾਅਦ ਕੜਵਾਹਟ ਨਾ ਰੱਖੀਏ ਆਪਸ 'ਚ। ਦੇਖੋ, ਉਹ ਮਾਲਕ ਨੇ ਇੱਕ ਬੰਦੇ ਦੇ ਕਲਗੀ ਲਾਉਣੀ ਹੁੰਦੀ ਹੈ, ਸਾਰਿਆਂ ਤੇ ਲੱਗਣੀ ਨਹੀਂ। ਤੇ ਦੂਜਿਆਂ ਨੂੰ ਉਹ ਤੋਂ ਬਾਅਦ ਜਿਹੜਾ ਜਿੱਤਿਆ ਉਹਨੂੰ ਵੀ ਦੂਜੇ ਨੂੰ ਕਲਾਵੇ ਚੱਲਣਾ ਚਾਹੀਦਾ ਤੇ ਦੂਜੇ ਨੂੰ ਵੀ ਆਪਣੀ ਹਾਰ ਭੁੱਲ ਕੇ ਪਿੰਡ ਦੇ ਵਿਕਾਸ ਲਈ ਇਕੱਠੇ ਹੋ ਕੇ ਚੱਲਣਾ ਚਾਹੀਦਾ। ਤੇ ਰਹੀ ਗੱਲ ਤੁਸੀਂ ਮੁਸ਼ਕਲਾਂ ਦੀ ਕਰਦੇ ਗੱਲ, ਤੁਸੀਂ ਹਾਲ ਦੇਖ ਰਹੇ ਹੋ, ਇੰਨਾ ਮਾੜਾ ਹਾਲ ਮੈਂ ਅੱਜ ਤੇ ਪਹਿਲਾਂ ਕਿਸੇ ਸਰਕਾਰ 'ਚ ਨਹੀਂ ਲੋਕਾਂ ਦਾ ਹੋ ਗਿਆ, ਤਰਾਹੀ ਤਰਾਹੀ ਹੋਈ ਪਈ ਹੈ। 3 ਦਿਨ ਹੋ ਗਏ, ਸਵੇਰ ਤੇ ਸ਼ਾਮ ਤੱਕ ਪ੍ਰਧਾਨ ਜੀ ਨੇ ਮੇਰਾ ਨੰਬਰ ਆਪਣੇ ਪੇਜ ਤੇ ਪਾਤਾ, ਸਾਰੇ ਪੇਜਾਂ ਤੇ ਪਾਤਾ ਵੀ ਜੇ ਕਿਸੇ ਨੂੰ ਸਮੱਸਿਆ ਆਉਂਦੀ ਹੈ ਤਾਂ ਸਾਡੇ ਭਾਈ ਜ਼ਿਲ੍ਹਾ ਪ੍ਰਧਾਨਾਂ ਨਾਲ ਗੱਲ ਕਰੋ, ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਤੁਹਾਡਾ ਹੱਲ ਕਰਾਉਣਗੇ। ਚਲੋ ਫਿਰ ਮੈਂ ਅਫਸਰ ਸ਼ਾਹੀ ਸਾਡੇ SDM ਸਾਹਿਬ ਦਾ ਵੀ ਮੈਂ ਧੰਨਵਾਦੀ ਹਾਂ ਕਿ ਉਹਨਾਂ ਨੇ ਜਦੋਂ ਵੀ ਉਹਨੂੰ ਕੋਈ ਦੱਸੀਦਾ ਵੀ ਫਲਾਣੇ ਪਿੰਡ 'ਚ ਵੋਟਾਂ ਇੱਧਰ ਉੱਧਰ ਕਰਤੀਆਂ, ਜਾਣ ਬੁੱਝ ਕੇ ਕਰਤੀਆਂ ਜਾਂ ਕੁਦਰਤੀ ਹੋ ਗਈਆਂ, ਤੇ ਉਹ ਹੱਲ ਕਰ ਰਹੇ ਨਾਲ ਦੀ ਨਾਲ। ਇੱਕ ਅੱਜ ਜਿਹੜੀ ਬਹੁਤ ਵੱਡੀ ਸਮੱਸਿਆ ਅਸੀਂ ਫੇਸ ਕੀਤੀ ਹੈ, ਜਿਹੜੀ ਸਮੱਸਿਆ ਆਈ ਹੈ, ਉਹ ਹੈਗੀ NOC ਦੀ। ਫਰੈਸ਼ ਬੰਦੇ ਨੂੰ, ਜਦ ਕਿ ਚੋਣ ਕਮਿਸ਼ਨ ਦੀ ਬਕਾਇਦਾ ਹਦਾਇਤ ਹੈ ਵੀ ਜਿਹਦੇ ਕੋਲ NOC ਹੈ ਨਹੀਂ ਫਰੈਸ਼ ਬੰਦੇ ਕੋਲ, ਉਹ ਤਾਂ ਚੁੱਪ ਕਰਕੇ ਆਪਣਾ ਸੈਲਫ ਡੈਕਲੇਰੇਸ਼ਨ ਲਾਵੇ, ਐਫੀਡੇਵਿਟ ਦੇਵੇ ਤੇ ਫਾਰਮ ਜਮ੍ਹਾਂ ਕਰਾ ਦੇਵੇ।
ਪਰ ਕਈ ਆਰਓ ਇਦਾਂ ਦੇ ਇੱਥੇ ਜਿਹੜੇ ਬਾਰ-ਬਾਰ ਲੋਕਾਂ ਨੂੰ ਮੋੜੀ ਜਾਂਦੇ, ਹਰਾਸ ਕਰ ਰਹੇ ਹੈ, ਤੰਗ ਹੋ ਰਹੇ ਲੋਕ। ਮੈਂ ਉਹਨਾਂ ਲੋਕਾਂ ਦੀ ਸਮੱਸਿਆ, ਵਾਰ-ਵਾਰ ਫੋਨ ਆਏ ਤਾਂ ਮੈਂ ਆ ਕੇ ਤੁਹਾਡੇ ਸਾਹਮਣੇ BDO ਸਾਹਿਬ ਨੂੰ ਮਿਲਿਆ ਤੇ BDPO ਸਾਹਿਬ ਨੇ ਵੀ ਕਿਹਾ ਵੀ ਜਿਹਨਾਂ ਕੋਲ NOC ਨਹੀਂ ਹੈਗੀ ਤਾਂ NOC ਦੀ ਲੋੜ ਨਹੀਂ, ਤੁਸੀਂ ਐਫੀਡੇਵਿਟ ਲਾ ਦਿਓ। ਤੇ ਉੱਥੇ ਲੋਕਾਂ ਨੂੰ ਕਾਫੀ ਰਾਹਤ ਮਿਲੀ ਹੈ। ਲੋਕਾਂ ਨੇ ਨਾਲ ਦੀ ਨਾਲ ਕਹਿੰਦੇ ਸਾਡੇ ਕੋਲ ਤਾਂ ਹੈਗਾ ਜੀ ਐਫੀਡੇਵਿਟ, ਕਰਾਓ ਕਰਾਓ ਜਮ੍ਹਾਂ। ਉਹ ਤੋਂ ਬਾਅਦ DRO ਸਾਹਿਬ ਨਾਲ ਗੱਲ ਹੋਈ। DRO ਸਾਹਿਬ ਨੇ ਉਹ ਕਹਿੰਦੇ ਮੈਂ ਬਕਾਇਦਾ ਗਰੁੱਪ 'ਚ ਬਾਹਰ ਫੇਰ ਪਾਇਆ ਉਹਨਾਂ ਨੇ ਮੇਰੇ ਕਹਿਣ ਤੇ, ਮੈਂ ਗਰੁੱਪ 'ਚ ਜਿੰਨੇ ਵੀ ਆਰਓ ਉਹਨਾਂ ਦਾ ਗਰੁੱਪ ਬਣਾ ਕੇ ਉਹਦੇ ਵਿੱਚ ਪਾਇਆ ਏ ਵੀ ਜਿਨ੍ਹਾਂ ਦੇ ਕੋਲ, ਨਵੇਂ ਬੰਦਿਆਂ ਕੋਲ NOC ਨਹੀਂ ਹੈਗੀ, ਉਹ ਚੁੱਪ ਕਰਕੇ ਆਪਣਾ ਸੈਲਫ ਡੈਕਲੇਰੇਸ਼ਨ ਦੇਣ ਜਾਂ ਐਫੀਡੇਵਿਟ ਨੋਟਰੀ ਟੈਸਟ ਕਰਾ ਕੇ ਸਾਨੂੰ ਦੇ ਦੇਣ, ਉਹਨਾਂ ਦਾ ਫਾਰਮ ਅਸੀਂ ਲਵਾਂਗੇ। ਪਰ ਫਿਰ ਵੀ ਕੁਝ ਆਰਓ ਐਵੇਂ ਦੇ ਨੇ ਜਿਹੜੇ ਬਿਨਾਂ ਗੱਲ ਤੇ ਲੋਕਾਂ ਨੂੰ ਪਤਾ ਨਹੀਂ ਉਹਨਾਂ ਨੂੰ ਲੋਕਾਂ ਨੂੰ ਹੈਰਾਨ ਕਰਕੇ ਕੁਝ ਮਿਲਦਾ ਏ। ਰਹਿੰਦੇ ਖੁੰਦੇ ਅਗਲਾ ਪੰਗਾ, ਦੋ ਛੁੱਟੀਆਂ ਕਰਤੀਆਂ ਸਰਕਾਰ ਨੇ, ਮਤਲਬ ਸਿਰਫ ਇੱਕ ਦਿਨ ਰਹਿ ਗਿਆ। ਉਹਦੇ ਲਈ ਵੀ ਮੈਂ ਅਫਸਰਾਂ ਨਾਲ ਗੱਲ ਕੀਤੀ ਸੀ ਤੇ ਹੁਣ ਮੈਨੂੰ ਜੋ ਭਰੋਸਾ ਦਿੱਤਾ ਗਿਆ ਵੀ ਕੱਲ ਨੂੰ BDPO ਦਫ਼ਤਰ ਖੁੱਲ੍ਹਾ ਰਹੇਗਾ, ਮਾਜਰੀ ਵੀ, ਖਰੜ ਵੀ ਤੇ ਹੋਰ ਸਾਰੇ BDPO ਦਫ਼ਤਰ ਕੱਲ ਨੂੰ ਖੁੱਲੇ ਰਹਿਣਗੇ। ਜਿਨ੍ਹਾਂ ਨੂੰ ਕੋਈ ਸਮੱਸਿਆ, ਜਿਹੜੇ ਪੁਰਾਣੇ ਸਰਪੰਚ ਪੰਚ ਇਹਨਾਂ ਪਹਿਲਾਂ ਪੰਚ ਰਹਿ ਚੁੱਕੇ ਹੈ, ਉਹਨਾਂ ਨੂੰ NOC ਵਗੈਰਾ ਕੱਲ ਨੂੰ ਜਾਰੀ ਕੀਤੀ ਜਾਊਗੀ। ਤੇ ਪਰ ਆਰਓ ਕੱਲ ਨੂੰ ਨਹੀਂ ਬੈਠਣਗੇ, ਫਾਰਮ ਨਹੀਂ ਲੈਣਗੇ। ਉਹਦੇ ਲਈ ਵੀ ਚਾਰਾਜੋਈ ਅਫਸਰਾਂ ਨੂੰ ਕਰਾਂਗੇ ਤੇ ਲੋਕਾਂ ਨੂੰ ਵੀ ਅਪੀਲ ਕਰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ NOC ਲੈਣ ਲਈ ਬਹੁਤ ਜ਼ਿਆਦਾ ਖੱਜਲ ਖੁਆਰ ਹੋਣ ਦੀ ਲੋੜ ਨਹੀਂ। ਨਵੇਂ ਬੰਦੇ ਤਾਂ ਆਪਣਾ ਐਫੀਡੇਵਿਟ ਦੇ ਕੇ ਫਾਰਮ ਜਮ੍ਹਾਂ ਕਰਾ, ਉਹਨਾਂ ਨੂੰ ਇੱਥੇ ਨਹੀਂ ਆਉਣਾ ਚਾਹੀਦਾ। ਪਰ ਅਫਸਰਸ਼ਾਹੀ ਨੂੰ ਵੀ ਬਕਾਇਦਾ ਇੱਥੇ ਲਿਖ ਕੇ ਲਾਉਣਾ ਚਾਹੀਦਾ BDO ਦਫ਼ਤਰ ਅੱਗੇ ਵੀ ਨਵੇਂ ਬੰਦਿਆਂ ਨੂੰ NOC ਦੀ ਬਿਲਕੁਲ ਲੋੜ ਨਹੀਂ, ਉਹ ਚੁੱਪ ਕਰਕੇ ਆਪਣਾ ਐਫੀਡੇਵਿਟ ਨਾਲ ਫਾਰਮ ਜਮ੍ਹਾਂ ਕਰਾ ਦੇਣਾ। ਇਹ ਥੋੜਾ ਜਿਹਾ ਤੁਸੀਂ ਦੇਖ ਸਕਦੇ ਲੋਕ ਈਵਨ ਭੁੰਜੇ ਬੈਠੇ, ਕਿਤੇ ਬੈਠੇ ਤੰਗ ਹੋ ਰਹੇ ਲੋਕ ਜ਼ਿਆਦਾ। ਇਹ ਥੋੜਾ ਅਫਸਰਸ਼ਾਹੀ ਨੂੰ ਕੋਆਪਰੇਟ ਕਰਨਾ ਚਾਹੀਦਾ ਹੈ ਤਾਂ ਕਿ ਜਿੰਨੇ ਵੀ ਚੋਣਾਂ ਲੜਨ ਦੇ ਚਾਹਵਾਨ ਨੇ, ਪੰਚ ਸਰਪੰਚ ਲੜਨ ਦੇ ਚਾਹਵਾਨ ਨੇ, ਉਹਨਾਂ ਨੂੰ ਹਰਾਸਮੈਂਟ ਨਾ ਝੱਲਣੀ ਪਵੇ।
ਅੱਛਾ, ਇੱਕ ਪ੍ਰਧਾਨ ਜੀ, 3-4 ਦਿਨ ਤੋਂ ਕਈ ਪਿੰਡਾਂ ਦੀ ਸਹਿਮਤੀ ਬਣੀ ਹੋਈ ਹੈ ਪੰਚਾਇਤ ਦੀ, ਪਰ ਉਹ ਵੀ ਖੱਜਲ ਖੁਆਰ ਹੋ ਰਹੇ ਨੇ। ਉਹਨਾਂ ਨੂੰ ਡਰ ਪਿਆ ਹੋਇਆ ਕਿ ਸਹਿਮਤੀ ਤੋਂ ਬਾਅਦ ਕਿਤੇ ਨਾ ਕਿਤੇ ਕੋਈ 4 ਤਰੀਕ ਤੋਂ ਤੱਕ ਆਪਣੇ ਕੋਈ ਫਾਰਮ ਨਾ ਭਰਦੇ। ਪਰ ਉਹਨਾਂ ਜਿਹੜੇ ਪਿੰਡਾਂ ਸਹਿਮਤੀ ਹੋ ਗਈ, ਉਹਨਾਂ ਨੂੰ ਤਾਂ ਲੋੜ ਹੀ ਨਹੀਂ ਪੈਣੀ ਸੀ ਇੰਨੇ ਚੱਕਰ ਮਾਰਨ ਦੀ, ਉਹਨਾਂ ਤੇ ਨਾਲ ਦੀ ਨਾਲ ਫਾਰਮ ਭਰਨ ਤੇ ਨਾਲ ਦੀ ਨਾਲ ਕੰਮ ਹੋ ਜਾਣਾ ਸੀ। ਪਰ ਇਹ ਮੁਸ਼ਕਲਾਂ ਕਿਉਂ ਆ ਰਹੀਆਂ ਨੇ, ਕਿਆ ਲੱਗਦਾ?
ਮੈਂ ਦੇਖਿਆ ਇੱਥੇ ਇਹ ਮੇਰੇ ਦੇਖਣ ਚ ਆਇਆ ਜਿਵੇਂ ਕਿ ਭੂਪਨਗਰ ਸਹਿਮਤੀ ਹੋ ਚੁੱਕੀ ਹੈ, ਕਾਦੀ ਮਾਜਰੇ ਸਹਿਮਤੀ ਹੋ ਚੁੱਕੀ ਹੈ ਤੇ ਕਾਦੀ ਮਾਜਰੇ ਆਰਓ ਵੀ ਫਾਰਮ ਲੈਣ ਤੇ ਆਨਾਕਾਨੀ ਬੇਮਤਲਬੀ ਕਰਦਾ ਸੀ, ਪਰ ਮੈਂ ਉੱਥੇ ਕਾਦੀ ਮਾਜਰੇ ਵਾਲਿਆਂ ਦੇ ਫਾਰਮ ਨਾਲ ਹੋ ਕੇ ਜਮ੍ਹਾਂ ਕਰਵਾ ਕੇ ਆਇਆ। ਤੇ ਜਿਹੜੇ ਖਿਜ਼ਰਾਬਾਦ ਬੈਠੇ ਨੇ ਆਰਓ, ਮਨੀਸ਼ ਕੁਮਾਰ ਜੀ, ਕੀ ਨਾਮ ਸੀ, ਮਨੀਸ਼ ਕੁਮਾਰ ਜੀ, ਉਹਨਾਂ ਨੂੰ ਵੀ ਬਕਾਇਦਾ DRO ਨੇ ਫੋਨ ਕੀਤਾ ਹੈ, ਭੂਪਨਗਰ ਦੀ ਸਹਿਮਤੀ ਹੋਈ ਹੈ ਵੀ ਤੂੰ ਚੁੱਪ ਕਰਕੇ ਪੇਪਰ ਕਿਉਂ ਨਹੀਂ ਲੈਂਦਾ? ਸਾਰੇ ਫਰੈਸ਼ ਨੇ ਉੱਥੇ, ਕੋਈ ਪੁਰਾਣਾ ਨਹੀਂ ਹੈਗਾ। ਇਹ ਪਤਾ ਨਹੀਂ ਕਿਉਂ ਅਫਸਰਾਂ ਨੂੰ ਇਦਾਂ ਲੋਕਾਂ ਨੂੰ ਹਰਾਸ ਕਰਕੇ ਕੁਝ ਮਿਲਦਾ ਹੈ। ਪਰ ਤੁਹਾਡੇ ਚੈਨਲ ਰਾਹੀਂ ਮੇਰਾ ਨੰਬਰ ਵੀ ਬੋਲ ਰਿਹਾ, ਕਿਸੇ ਨੂੰ ਸਮੱਸਿਆ ਆਉਂਦੀ, ਕੋਈ ਪਾਰਟੀ ਨਹੀਂ ਹੈਗੀ ਆ, ਐਵੇਂ ਨਹੀਂ ਹੈ ਕੋਈ। ਮੈਂ ਦੇਖਿਆ ਇੱਥੇ ਜਦੋਂ ਮੈਂ ਆਇਆ ਇੱਥੇ, ਅਕਾਲੀ ਦਲ ਦੇ ਵਰਕਰ ਵੀ ਹਰਾਸ ਹੋਏ, ਈਵਨ ਰੂਲਿੰਗ ਪਾਰਟੀ ਦੇ ਸਰਪੰਚ, ਰੂਲਿੰਗ ਪਾਰਟੀ ਦੇ ਸਰਪੰਚ ਮਿਲੇ ਮੈਨੂੰ, ਕਹਿੰਦੇ ਆ ਵਾਕਈ ਤੰਗੀ ਆ ਰਹੀ ਹੈ, ਤੁਸੀਂ ਜਾ ਕੇ ਅਫਸਰ ਤੁਸੀਂ ਮਿਲੋ।
ਕੋਈ ਕਿਸੇ ਦੀ ਪਾਰਟੀ ਮੈਨੂੰ ਜਦੋਂ ਵੀ ਕੋਈ ਫੋਨ ਕਰੂਗਾ, ਮੈਂ ਖਰੜ ਬਲਾਕ ਹੋਵੇ, ਚਾਹੇ ਮਾਜਰੀ ਬਲਾਕ ਹੋਵੇ, ਚਾਹੇ ਜ਼ਿਲ੍ਹੇ ਦਾ ਕੋਈ ਬਲਾਕ ਹੋਵੇ, ਮੈਂ ਮੇਰੀ ਡਿਊਟੀ ਮੈਂ ਨਾਲ ਦੀ ਨਾਲ ਪਹੁੰਚੂਗਾ, ਉਹਨਾਂ ਨਾਲ ਹੋ ਕੇ ਹੱਲ ਕਰਾਂਗਾ।
ਨਹੀਂ ਜੀ, ਕਿਵੇਂ ਦੇਖਦੇ ਹੋ ਕਿ ਕਾਫੀ ਮੁਸ਼ਕਲਾਂ ਲੋਕਾਂ ਨੂੰ ਆ ਰਹੀ ਸੀ, ਫਾਰਮ ਭਰਨੇ ਵਾਸਤੇ ਵੀ ਐਨਓਸੀ ਦੀ ਪ੍ਰੋਬਲਮ ਆ ਰਹੀ ਸੀ, ਤੁਸੀਂ ਮੌਕੇ ਤੇ ਪਹੁੰਚੇ ਹੋ, ਲੋਕਾਂ ਦੀ ਮੁਸ਼ਕਲਾਂ ਸੁਣੀਆਂ, ਕਿਹੜੀ ਕਿਹੜੀ ਪ੍ਰੋਬਲਮਾਂ ਹੱਲ ਕਰਵਾਈਆਂ ਨੇ ਤੇ ਕਿਹੜੀਆਂ ਹੁਣ ਲੋਕਾਂ ਨੂੰ ਮੁਸ਼ਕਲਾਂ ਨਹੀਂ ਆਉਣਗੀਆਂ?
ਤੇ ਜੀ ਸਭ ਤੋਂ ਬੜੀ ਤਾਂ ਮੁਸ਼ਕਲ ਇਹੀ ਹੈ ਕਿ ਜਦੋਂ ਸਾਡੀ ਕਾਂਗਰਸ ਸਰਕਾਰ ਸੀ ਪਿੱਛੇ ਜਦੋਂ ਇਲੈਕਸ਼ਨ 2018 ਚ ਹੋਏ ਸੀ, ਤਾਂ ਬਕਾਇਦਾ ਸਾਡੀ ਸਰਕਾਰ ਵੱਲੋਂ ਜਿਹੜੇ ਆਰਓ ਸੀ ਉਹਨਾਂ ਨੇ ਲਿਖ ਕੇ ਲਾ ਦਿੱਤਾ ਸੀ ਕਿ ਇਹ ਡਾਕੂਮੈਂਟ ਤੁਹਾਨੂੰ ਚਾਹੀਦੇ ਨੇ, ਇਹ ਡਾਕੂਮੈਂਟ ਲੈ ਕੇ ਆਓ। ਤੇ ਤੁਹਾਡਾ ਜੇਕਰ ਉਹਦੇ ਚੋਂ ਕੋਈ 100 ਚੋਂ ਇੱਕ ਸੀ ਜਿਹਦੀ ਕੋਈ ਦਿੱਕਤ ਆਉਂਦੀ ਸੀ, ਅਦਰਵਾਇਜ਼ ਸਾਰੇ ਡਾਕੂਮੈਂਟ ਐਕਸੈਪਟ ਕੀਤੇ ਗਏ, ਕਿਸੇ ਨਾਲ ਕੋਈ ਐਦਾਂ ਦੀ ਕਦੀ ਦਿੱਕਤ ਨਹੀਂ ਆਈ। ਇਸ ਟਾਈਮ ਤਾਂ ਚਲੋ ਇਹ ਹੈ ਵੀ ਇਹਨਾਂ ਨੇ ਅਲੱਗ-ਅਲੱਗ ਕਲਸਟਰ ਅਲੱਗ-ਅਲੱਗ ਪਿੰਡਾਂ ਦੇ ਬਣਾਏ ਵੇ। ਉਸ ਟਾਈਮ ਤਾਂ ਸਾਡੇ ਕਈ ਪਿੰਡਾਂ ਦਾ ਸਿਰਫ ਇੱਕ ਕਾਲਜ 'ਚ ਭਰਿਆ ਗਿਆ ਸੀ ਮਾਜਰੇ। ਸੋ ਅੱਜ ਜਿਹੜਾ ਹਾਲਾਤ ਹੈ ਵੀ ਇੱਥੇ ਦੇਖੋ ਲੋਕਾਂ ਲਈ ਬੈਠਣ ਲਈ ਜਗ੍ਹਾ ਨਹੀਂ ਹੈ ਤੇ ਜਿਹੜੇ ਅੰਦਰ ਅਫਸਰਸ਼ਾਹੀ ਬੈਠੀ ਆ ਉਹ ਜਵਾਬ ਦੇਣ ਲਈ ਤਿਆਰ ਨਹੀਂ ਹੈ ਸਹੀ। ਇਕੱਲਾ ਇਹ ਨਹੀਂ ਕਿ ਇਕੱਲੇ ਕਾਂਗਰਸੀ ਸਰਪੰਚਾਂ ਦੇ ਨਾਲ ਹੀ ਹੋ ਰਿਹਾ, ਜਿਹੜੇ ਮੌਜੂਦਾ ਸਰਕਾਰ ਦੇ ਲੋਕ ਨੇ ਉਹਨਾਂ ਗੱਲ ਵੀ ਹੋ ਰਿਹਾ। ਕੋਈ ਛੁੱਟੀ ਦਾ ਨਹੀਂ ਦੱਸਿਆ ਜਾ ਰਿਹਾ, ਕੋਈ ਲਿਖ ਕੇ ਨਹੀਂ ਲਾਇਆ ਵੀ ਕੱਲ੍ਹ ਨੂੰ ਛੁੱਟੀ ਹੈ 2 ਅਕਤੂਬਰ ਦੀ, ਕੱਲ੍ਹ ਨੂੰ ਪੇਪਰ ਭਰੇ ਜਾਣਗੇ ਜਾਂ ਨਹੀਂ ਭਰੇ ਜਾਣਗੇ। ਤੇ ਜਿਹੜੀਆਂ ਇਹ ਦੋ ਛੁੱਟੀਆਂ 29 ਤਰੀਕ ਦੀ ਤੇ ਕੱਲ੍ਹ ਨੂੰ ਹੋਈ ਹੈ, ਇਹਦਾ ਅੱਗੇ ਕੋਈ ਦਿਨ ਨਹੀਂ ਦਿੱਤਾ ਗਿਆ, ਸਾਨੂੰ ਵਾਧਾ ਨਹੀਂ ਕੀਤਾ ਗਿਆ। ਉਹਦੇ ਨਾਲ ਜਿਹੜੇ ਲੋਕ ਚਾਹਵਾਨ ਨੇ ਉਹਨਾਂ ਨੂੰ ਬਹੁਤ ਬੜੀਆਂ ਮੁਸ਼ਕਲਾਂ ਆਉਣਗੀਆਂ। ਬਹੁਤ ਸਾਰੇ ਲੋਕ ਹੈ ਜਿਹੜੇ ਉਹ ਚੋਣ ਲੜਨ ਤੋਂ ਵਾਂਝੇ ਰਹਿ ਜਾਣਗੇ। ਸੋ ਸਰਕਾਰ ਨੂੰ ਸਾਡੀ ਤਾਂ ਇਹੀ ਬੇਨਤੀ ਹੈ ਕਿ ਲੋਕਾਂ ਦੀਆਂ ਮੁਸ਼ਕਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਕ ਤਾਂ ਇਹ 4 ਤਰੀਕ ਤੋਂ ਡੇਟ ਅੱਗੇ ਵਧਾ ਦਿੱਤੀ ਜਾਵੇ ਤਾਂ ਜੋ ਜਿਹੜੀ ਖੱਜਲ ਖੁਆਰੀ ਹੈ ਉਹ ਘੱਟ ਹੋਵੇ ਤੇ ਡੀਸੀ ਲੈਵਲ ਦੇ ਅਫਸਰ ਇਹਨਾਂ ਕਲਸਟਰਾਂ ਨੂੰ ਜਿਹੜੇ ਡੀਆਰਓ ਨੇ ਇਹਨਾਂ ਨੂੰ ਸਖਤ ਹਦਾਇਤ ਕਰੇ ਕਿ ਲੋਕਾਂ ਨੂੰ ਪਰੇਸ਼ਾਨ ਨਾ ਕਰੋ, ਆਪਣੇ ਕਮਰਿਆਂ ਦੇ ਮੂਹਰੇ ਲਿਸਟ ਲਾ ਕੇ ਰੱਖੋ ਵੀ ਇਹ ਚੀਜ਼ਾਂ ਤੁਹਾਨੂੰ ਚਾਹੀਦੀਆਂ, ਤਾਂ ਜੋ ਸਿੱਧਾ ਅਗਲਾ ਲੈ ਕੇ ਆਵੇ ਤੇ ਉਹ ਫਾਰਮ ਐਕਸੈਪਟ ਕੀਤਾ ਜਾਵੇ।
ਅੱਛਾ, ਇੱਕ ਪਾਸੇ ਸੀਐਮ ਭਗਵੰਤ ਮਾਨ ਨੇ ਵੀ ਬਿਆਨ ਦਿੱਤਾ ਸੀ ਕਿ ਸਹਿਮਤੀ ਕਰਨ ਪਿੰਡਾਂ ਦੇ ਵਿੱਚ, ਜਿਹੜੇ ਪੰਚ ਸਰਪੰਚ ਨੇ ਪਿੰਡਾਂ ਦੇ ਵਿੱਚ ਸਹਿਮਤੀ ਹੋਵੇ ਤਾਂ 5 ਲੱਖ ਦੀ ਗ੍ਰਾਂਟ ਮਿਲੇਗੀ, ਪਰ ਇਸ ਵਾਰ ਹਲਕਾ ਖਰੜ ਦੇ ਵਿੱਚ ਬਹੁਤ ਪਿੰਡਾਂ ਵਿੱਚ ਸਹਿਮਤੀ ਹੋ ਰਹੀ ਹੈ, ਪਰ ਉਹਦੇ ਬਾਵਜੂਦ ਫਾਰਮ ਜਮ੍ਹਾਂ ਕਰਾਉਣ ਵਾਸਤੇ ਉਹਨਾਂ ਨੂੰ ਦਿੱਕਤ ਆ ਰਹੀਆਂ ਨੇ। 4 ਦਿਨ ਤੋਂ ਸਹਿਮਤੀ ਹੋਈ ਹੋਈ ਹੈ ਪਰ ਫਾਰਮ ਉਹਨਾਂ ਦੇ ਭਰੇ ਨਹੀਂ ਜਾ ਰਹੇ।
ਜਿਹੜੀ ਗੱਲ ਤੁਸੀਂ 5 ਲੱਖ ਵਾਲੀ ਕੀਤੀ ਹੈ, 2.5 ਪੌਣੇ 3 ਸਾਲ ਹੋ ਗਏ ਸਰਕਾਰ ਨੂੰ, ਅੱਜ ਤੱਕ ਕਿਸੇ ਸਰਪੰਚ ਨੂੰ ਕੋਈ ਦੁੱਕੀ ਨਹੀਂ ਦਿੱਤੀ ਸਰਕਾਰ ਨੇ। 5 ਲੱਖ ਰੁਪਏ ਦੀ ਅਮਾਉਂਟ ਬਹੁਤ ਵੱਡੀ ਅਮਾਉਂਟ ਹੈ। ਉਹਨਾਂ ਦੇ ਇਸ ਝਾਂਸੇ ਮਾ ਕੇ ਤਾਂ ਜਾਣੀ ਕਿ ਜੇ ਅਸੀਂ ਕਹੀਏ ਵੀ ਸਹਿਮਤੀ 5 ਲੱਖ ਵਾਸਤੇ ਹੋਈ ਹੈ, ਉਹ ਨਹੀਂ ਹੋਈ, ਇਹ ਲੋਕਾਂ ਨਾਲ ਆਪਣਾ ਭਾਈਚਾਰਾ ਸਾਂਝ ਰੱਖਣ ਵਾਸਤੇ ਕੀਤੀ ਹੈ। 5 ਲੱਖ ਨਾ ਕਿਸੇ ਨੇ ਦੇਣਾ, ਨਾ ਇਹਨਾਂ ਕੋਲ ਹੈਗਾ। ਜੋ ਸਰਕਾਰ ਦੇ ਹਾਲਾਤ ਹੈ, ਇਹ ਤਾਂ 2 ਮਹੀਨੇ ਦੀ ਇਹਨਾਂ ਮੁਲਾਜ਼ਮਾਂ ਦੀ ਤਨਖਾਹ ਨਹੀਂ ਹੈ। ਬਿਜਲੀ ਬੋਰਡ ਦਾ ਬੇੜਾ ਗਰਕ ਹੋਇਆ ਪਿਆ, ਰੋਡਵੇਜ਼ ਦੀ ਹਾਲਾਤ ਖਰਾਬ ਹੈ। ਸੋ 5-5 ਲੱਖ ਵਾਲਾ ਤਾਂ ਸੋਚਣਾ ਹੀ ਬੰਦ ਕਰ ਦੇਣ। ਜਿਵੇਂ ਕਿ ਬੀਬੀਆਂ ਨੂੰ ਪਹਿਲਾਂ 1000 ਰੁਪਏ ਦਾ ਲਾਲਚ ਦੇ ਕੇ ਵੋਟਾਂ ਲਈਆਂ ਗਈਆਂ ਸੀ, ਉਹੀ ਕੁਝ ਇੱਥੇ ਕੀਤਾ ਜਾ ਰਿਹਾ ਹੈ। 5 ਲੱਖ ਨਾ ਕਿਸੇ ਪੰਚਾਇਤ ਨੂੰ ਮਿਲਿਆ, ਨਾ ਮਿਲਣਾ ਹੈ। ਤੇ ਲੋਕ ਆਪਣੀ ਭਾਈਚਾਰਕ ਸਾਂਝ ਲਈ ਸੰਮਤੀਆਂ ਕਰਨ, ਉਹ ਵਧਾਈ ਦੇ ਪਾਤਰ ਨੇ ਪਿੰਡ ਜਿੱਥੇ ਜਿੱਥੇ ਸੰਮਤੀਆਂ ਹੋਈਆਂ। ਸੋ ਹੋਰ ਵੀ ਜਿਹੜਾ ਕਰਨਾ ਚਾਹੁੰਦੇ ਕਰ ਸਕਦੇ ਨੇ। ਸੋ ਪਰ ਸਰਕਾਰ ਨੂੰ ਜਿਹੜੇ ਲੋਕਾਂ ਦੇ ਪੇਪਰਾਂ ਦੀ ਖੱਜਲ ਖੁਆਰੀ ਹੈ, ਉਹਨੂੰ ਸਰਲ ਕਰ ਦੇਣਾ ਚਾਹੀਦਾ, ਨਾ ਪਰੇਸ਼ਾਨ ਕੀਤਾ ਜਾਵੇ। ਬਹੁਤ ਸਾਰੀਆਂ ਲਿਸਟਾਂ ਇੰਨੀ ਗਲਤ ਤਰੀਕੇ ਨਾਲ ਬਣਾਈਆਂ ਗਈਆਂ ਕਿ ਵੋਟਾਂ ਹੀ ਦੂਏ ਤੇ ਦੂਏ ਵਾਰਡ ਵਿੱਚ ਆਪਣੇ ਆਪ ਹੀ ਕਰਤੀਆਂ, ਕੋਈ ਵੋਟਾਂ ਦੀ ਸੁਧਾਈ ਨਹੀਂ ਕੀਤੀ ਗਈ। 2023 ਦੀ ਵੋਟ ਲਿਸਟ ਗੱਲ ਚੋਣ ਹੋ ਰਹੀ ਹੈ, ਆ 2024 ਖਤਮ ਹੋਣ ਨੂੰ ਆਇਆ ਵਾ, ਕੋਈ ਨਵੀਂ ਵੋਟ ਨਹੀਂ ਹੈ। ਜਿਹੜੇ ਬੰਦੇ ਮਰ ਚੁੱਕੇ ਉਹਨਾਂ ਦੀਆਂ ਵੋਟਾਂ ਉਵੇਂ ਦੀਆਂ ਉਵੇਂ ਖੜੀਆਂ। ਇਸ ਕਰਕੇ ਸਰਕਾਰ ਦਾ ਜਿਹੜਾ ਇਹ ਤੰਤਰ ਹੈ, ਚੋਣ ਦਾ ਜਿਹੜਾ ਇਹ ਮੁੱਢਲਾ ਮੁੱਢ ਬੰਨਿਆ ਜਾਂਦਾ, ਉਹ ਫੇਲ ਸਿਸਟਮ ਹੋਇਆ। ਕੋਈ ਸਰਕਾਰ ਦਾ ਤੰਤਰ ਸਹੀ ਨਹੀਂ ਹੈ, ਕੋਈ ਇਹਨਾਂ ਦਾ ਰੂਲ ਰੈਗੂਲੇਸ਼ਨ ਨਹੀਂ ਬਣਾਇਆ ਗਿਆ। ਇੱਕ ਇਹਨਾਂ ਨੇ ਦਬਾਅ ਚ ਆ ਕੇ ਇਲੈਕਸ਼ਨ ਦਾ ਐਲਾਨ ਕਰ ਦਿੱਤਾ, ਜੋ ਕਿ ਲੋਕਾਂ ਲਈ ਪਰੇਸ਼ਾਨੀ ਦਾ ਸਬੱਬ ਬਣ ਗਿਆ।
ਠੀਕ ਹੈ।